ਲਓ ਜੀ, ਸੁਖਬੀਰ ਬਾਦਲ ਦੁਆਰਾ ਭਗਵੰਤ ਮਾਨ ਸਾਹਿਬ ਦੇ ਉੱਪਰ ਮਾਣਹਾਨੀ ਦਾ ਕੇਸ ਕਰਨ ਤੋਂ ਬਾਅਦ ਹੁਣ ਭਗਵੰਤ ਮਾਨ ਸਾਹਿਬ ਪੂਰੇ ਜਲੌ 'ਚ ਆਏ ਹੋਏ ਨੇ ਤੇ ਭਗਵੰਤ ਮਾਨ ਨੇ ਕੁਝ ਨਵੀਆਂ ਤੇ ਵੱਡੀਆਂ ਗੱਲਾਂ ਸੁਖਬੀਰ ਬਾਦਲ ਬਾਰੇ ਹੋਰ ਬੋਲ ਦਿੱਤੀਆਂ ਨੇ। ਤੇ ਹੁਣ ਜਦੋਂ ਪਹਿਲੀਆਂ ਬੋਲੀਆਂ ਗੱਲਾਂ ਦਾ ਕੇਸ ਭਗਵੰਤ ਮਾਨ ਤੇ ਹੋ ਗਿਆ ਤੇ ਉਹੋ ਜਿਹੀਆਂ ਹੀ ਹੋਰ ਨਵੀਆਂ ਗੱਲਾਂ ਜਿਹੜੀਆਂ ਭਗਵੰਤ ਮਾਨ ਨੇ ਬੋਲੀਆਂ ਨੇ, ਆਪਾਂ ਗੱਲ ਕਰਨੀ ਹੈ ਇਹਦੇ ਬਾਰੇ ਵੀ ਇਹ ਗੱਲਾਂ ਕੀ ਨੇ, ਇਹਨਾਂ ਦਾ ਮਤਲਬ ਕੀ ਹੈ ਤੇ ਗੱਲਾਂ ਤੋਂ ਅੱਗੇ ਵੀ ਭਗਵੰਤ ਮਾਨ ਸਾਹਿਬ ਕੁਝ ਕਰਨਗੇ ਜਾਂ ਸਿਰਫ ਗੱਲਾਂ ਗੱਲਾਂ ਹੀ ਰਹਿਣਗੀਆਂ। ਤਾਂ ਸਭ ਤੋਂ ਪਹਿਲਾਂ ਮਿੱਤਰੋ, ਮੈਂ ਤੁਹਾਨੂੰ ਦੱਸ ਦਿਆਂ, ਇੱਕ ਤਾਂ ਜੇ ਗੱਲ ਠੀਕ ਲੱਗੇ ਤਾਂ ਸ਼ੇਅਰ ਵਾਲਾ ਬਟਨ ਨੱਪ ਦਿਓ, ਆਪਣਾ ਵਿਚਾਰ ਜ਼ਰੂਰ ਕਮੈਂਟ 'ਚ ਲਿਖਿਆ ਕਰੋ। ਤੇ ਸਭ ਤੋਂ ਪਹਿਲੀ ਗੱਲ ਤਾਂ ਕਿ ਇਹ ਜਿਹੜਾ ਮਾਨਹਾਨੀ ਦਾ ਕੇਸ ਭਗਵੰਤ ਮਾਨ ਦੇ ਉੱਪਰ ਸੁਖਬੀਰ ਬਾਦਲ ਹੋਰਾਂ ਨੇ ਕੀਤਾ ਹੈ, ਇਹ ਕੇਸ ਕੀ ਹੈ? ਕੇਸ ਇਹ ਹੈ ਕਿ ਜਦੋਂ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਭਗਵੰਤ ਮਾਨ ਨੇ ਸਾਰੀਆਂ ਪਾਰਟੀਆਂ ਨੂੰ ਸੱਦਿਆ ਸੀ ਬਹਿਸ ਲਈ, ਤਾਂ ਦੂਜੇ ਆਏ ਨਹੀਂ ਸੀ, ਟਲ ਗਏ ਸੀ। ਤੇ ਭਗਵੰਤ ਮਾਨ ਸਾਹਿਬ ਹੋਰਾਂ ਨੇ ਵੀ ਜਿਹੜੇ ਲੋਕ ਉੱਥੇ ਆਏ ਸੀ, ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਸੀ। ਤਾਂ ਅੰਦਰ ਫਿਰ ਇਕੱਲੇ ਇੱਕੋ ਬੁਲਾਰੇ ਸੀ, ਭਗਵੰਤ ਮਾਨ ਸਾਹਿਬ। ਤੇ ਉਹਨਾਂ ਨੇ ਫਿਰ ਕੁਝ ਐਸੀਆਂ ਗੱਲਾਂ ਕਹੀਆਂ ਸੀਗੀਆਂ, ਜਿਵੇਂ ਕਿ ਉਹਨਾਂ ਨੇ ਕਿਹਾ ਸੀ ਕਿ ਸੁਖਬੀਰ ਬਾਦਲ ਹੋਰਾਂ ਦਾ ਜਿਹੜਾ ਬਾਲਾਸਰ ਦੇ ਵਿੱਚ ਫਾਰਮ ਹੈ, ਉਹਦੇ ਵਿੱਚ ਇੱਕ ਨਹਿਰ ਕੱਢੀ ਹੋਈ ਹੈ, ਉਹ ਕੱਲੀ ਇਹਨਾਂ ਦੇ ਫਾਰਮ ਨੂੰ ਪਾਣੀ ਲੈ ਕੇ ਆਉਂਦੀ ਹੈ। ਤੇ ਸੁਖਬੀਰ ਬਾਦਲ ਨੇ ਅਗਲੇ ਦਿਨ ਹੀ ਕਿਹਾ ਸੀ ਵੀ ਜਾਂ ਤਾਂ ਭਗਵੰਤ ਮਾਨ ਮਾਫੀ ਮੰਗ ਲਵੇ ਤੇ ਜਾਂ ਮੈਂ ਕੇਸ ਕਰੂੰਗਾ ਮਾਨਹਾਨੀ ਦਾ, ਕਿਉਂਕਿ ਸਾਡੇ ਫਾਰਮ ਦੇ ਵਿੱਚ ਕੋਈ ਨਹਿਰ, ਕੋਈ ਕੱਸੀ ਇਸ ਤਰ੍ਹਾਂ ਦੀ ਨਹੀਂ ਆਉਂਦੀ। ਪਰ ਭਗਵੰਤ ਮਾਨ ਨੇ ਮਾਫੀ ਨਹੀਂ ਮੰਗੀ ਤੇ ਉਸ ਤੋਂ ਬਾਅਦ ਸੁਖਬੀਰ ਬਾਦਲ ਨੇ ਹੁਣ ਕੇਸ ਕਰ ਦਿੱਤਾ ਭਾਈ। ਤਾਂ ਉਦੋਂ ਬਾਅਦ ਕੀ ਹੋਇਆ? ਹੁਣ ਭਗਵੰਤ ਮਾਨ ਨੇ ਸੁਖਬੀਰ ਬਾਦਲ ਦੇ ਮਾਨਹਾਨੀ ਕੇਸ ਤੋਂ ਬਾਅਦ ਪੂਰੇ ਜਲੌ ਚ ਆ ਕੇ ਕੁਝ ਗੱਲਾਂ ਕਹੀਆਂ ਨੇ, ਪਹਿਲਾਂ ਨਾਲੋਂ ਵੀ ਵੱਡੀਆਂ। ਭਗਵੰਤ ਮਾਨ ਕਹਿੰਦਾ ਬਈ ਪਹਿਲਾਂ ਤਾਂ ਮੈਂ ਸਿਰਫ ਜਿਹੜਾ ਇਹਨਾਂ ਦਾ ਬਾਲਾਸਰ ਫਾਰਮ ਸੀ, ਉਹਦੇ ਬਾਰੇ ਬੋਲਿਆ ਸੀ। ਹੁਣ ਮੈਂ ਅਦਾਲਤ 'ਚ ਕਾਗਜ਼ ਪੇਸ਼ ਕਰੂੰਗਾ, ਮੈਂ ਅਦਾਲਤ 'ਚ ਸਾਰਾ ਕੁਝ ਪੇਸ਼ ਕਰੂੰਗਾ ਤੇ ਖੋਲੂੰਗਾ ਬਈ ਇਕੱਲੇ ਇਹਨਾਂ ਦੇ ਫਾਰਮ ਹੀ ਨਹੀਂ, ਇਹਨਾਂ ਦਾ ਜਿਹੜਾ ਸੁੱਖ ਵਿਲਾਸ ਹੋਟਲ ਹੈ, ਜਿਹੜੇ ਇਹਨਾਂ ਦੇ ਪੰਪ ਲਾਏ ਹੋਏ ਨੇ ਔਰ ਜਿਹੜੀਆਂ ਇਹਨਾਂ ਦੀਆਂ ਬੱਸਾਂ ਚੱਲਦੀਆਂ ਨੇ ਔਰ ਜਿਹੜੇ ਇਹਨਾਂ ਦੇ ਹੋਰ ਹੋਟਲ, ਤੇ ਨਾਲ ਮਜੀਠੀਆ ਦਾ ਨਾਂ ਲਿਆ ਭਗਵੰਤ ਮਾਨ ਨੇ ਹੁਣ ਸੁਖਬੀਰ ਬਾਦਲ ਦੇ ਨਾਲ। ਉਹ ਕਹਿੰਦੇ ਮਜੀਠੀਆ ਦੇ ਵੀ ਮੈਂ ਅਦਾਲਤ ਦੇ ਵਿੱਚ ਕਈ ਇਹੋ ਜਿਹੀਆਂ ਖੁਲਾਸੇ ਖੋਲੂੰਗਾ। ਹੁਣ ਇੱਥੇ ਸਵਾਲ ਬਹੁਤ ਵੱਡਾ ਹੈ। ਸਵਾਲ ਇਹ ਹੈ ਕਿ ਭਗਵੰਤ ਮਾਨ ਸਾਹਿਬ, ਤੁਸੀਂ ਮੁੱਖ ਮੰਤਰੀ ਹੋ ਪੰਜਾਬ ਦੇ, ਤੁਸੀਂ ਕਹਿੰਦੇ ਹੋ ਮੈਂ ਮਾਣਹਾਨੀ ਕੇਸ ਦੇ ਵਿੱਚ ਅਦਾਲਤ 'ਚ ਜਾ ਕੇ ਇਹਨਾਂ ਦੀਆਂ ਗੱਲਾਂ ਖੋਲੂੰਗਾ। ਸਵਾਲ ਇਹ ਹੈ ਵੀ ਜੇ ਤੁਹਾਡੇ ਕੋਲ ਸੁਖਬੀਰ ਬਾਦਲ ਜਾਂ ਮਜੀਠੀਆ ਹੋਰਾਂ ਬਾਰੇ ਕੋਈ ਗਲਤ ਗੱਲਾਂ ਹੈਗੀਆਂ ਨੇ ਜਾਂ ਉਹਨਾਂ ਦੀਆਂ ਕੋਈ ਨਜਾਇਜ਼ ਤੌਰ ਤੇ ਕੋਈ ਜਾਇਦਾਦਾਂ ਬਣਾਈਆਂ ਨੇ ਜਾਂ ਉਹਨਾਂ ਦੀਆਂ, ਜਿਵੇਂ ਭਗਵੰਤ ਮਾਨ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀਆਂ ਬੱਸਾਂ ਬਾਰੇ, ਉਹਨਾਂ ਦੇ ਹੋਟਲਾਂ ਬਾਰੇ, ਉਹਨਾਂ ਦੇ ਪੰਪਾਂ ਬਾਰੇ ਵੀ ਤੁਸੀਂ ਅਦਾਲਤ 'ਚ ਖੁਲਾਸੇ ਕਰੋਗੇ, ਜੇ ਤੁਹਾਡੇ ਕੋਲ ਉਹਨਾਂ ਦੇ ਨਜਾਇਜ਼ ਕੰਮਾਂ ਦਾ ਕੁਝ ਹੈਗਾ ਤਾਂ ਫਿਰ ਤੁਸੀਂ ਇਕੱਲੇ ਮਾਣਹਾਨੀ ਕੇਸ ਦੇ ਜਵਾਬ 'ਚ ਅਦਾਲਤ 'ਚ ਹੀ ਕਿਉਂ ਕਹਿਣਾ ਹੈ? ਫਿਰ ਤੁਸੀਂ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦੇ ਜਾਂ ਕਰਾਉਂਦੇ? ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਹੋਣ ਦੇ ਨਾਤੇ ਸੁਖਬੀਰ ਬਾਦਲ ਜਾਂ ਮਜੀਠੀਏ ਹੋਰਾਂ ਤੇ ਕਾਰਵਾਈ ਕਰਦੇ ਕਿਉਂ ਨਹੀਂ ਜਾਂ ਕਰਵਾਉਂਦੇ ਕਿਉਂ ਨਹੀਂ? ਇਹ ਕੀ ਗੱਲ ਹੋਈ? ਇਹ ਤਾਂ ਇਕੱਲੇ ਲਾਹੌਰੀ ਦਾਅਵੇ ਹੋ ਗਏ, ਇਹ ਤਾਂ ਇਕੱਲੀਆਂ ਗੱਲਾਂ ਗੱਲਾਂ ਹੀ ਹੋ ਗਈਆਂ। ਭਗਵੰਤ ਮਾਨ ਸਾਹਿਬ, ਕੀ ਤੁਸੀਂ ਗੱਲਾਂ ਤੋਂ ਅੱਗੇ ਵਧੋਗੇ? ਕਿਉਂਕਿ ਪੰਜਾਬ ਦੇ ਲੋਕ ਕਹਿੰਦੇ ਨੇ ਵੀ ਹੁਣ ਤੱਕ ਵੱਡੀਆਂ ਮੱਛੀਆਂ ਤੇ ਵੱਡੇ ਮਗਰਮੱਛ, ਉਹਨਾਂ ਕਿਸੇ ਨੂੰ ਵੀ ਹੱਥ ਨਹੀਂ ਪਾਇਆ ਗਿਆ। ਲੋਕ ਇਹ ਕਹਿੰਦੇ ਨੇ ਕਿ ਚਾਹੇ ਉਹ ਕੈਪਟਨ ਅਮਰਿੰਦਰ ਹੋਵੇ, ਚਾਹੇ ਉਹ ਚੰਨੀ ਹੋਵੇ, ਚਾਹੇ ਇਹ ਬਾਦਲ ਹੋਣ, ਚਾਹੇ ਰਾਜਾ ਵੜਿੰਗ ਹੋਵੇ, ਕਿਸੇ ਤੇ ਤੁਸੀਂ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਜਾਂ ਕਰ ਨਹੀਂ ਸਕੇ, ਪਰ ਤੁਸੀਂ ਸਾਰਿਆਂ ਬਾਰੇ ਅੱਜ ਤੱਕ ਇਹ ਬੋਲਿਆ। ਪਹਿਲਾਂ ਚੰਨੀ ਨੂੰ ਤੁਸੀਂ ਕਹਿੰਦੇ ਰਹੇ ਵੀ ਇਹਨੇ ਉਹ ਜਿਹੜੀ ਯਾਦਗਾਰ ਬਣਾਈ ਸੀ ਤੇ ਉਹਦੇ ਵਿੱਚ ਇਹਨੇ ਗੜਬੜ ਕੀਤੀ ਹੈ। ਫਿਰ ਤੁਸੀਂ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਬਾਰੇ ਭਗਵੰਤ ਮਾਨ ਸਾਹਿਬ ਇਹ ਕਿਹਾ ਵੀ ਇੱਕ ਖਿਡਾਰੀ ਤੋਂ ਨੌਕਰੀ ਲਵਾਉਣ ਦੇ ਬਦਲੇ ਉਹਨਾਂ ਨੇ ਰਿਸ਼ਵਤ ਮੰਗੀ ਸੀ। ਫਿਰ ਤੁਸੀਂ ਰਾਜੇ ਵੜਿੰਗ ਦੀਆਂ ਬੱਸਾਂ ਦੀਆਂ ਬਾਡੀਆਂ ਬਾਰੇ ਕਹਿੰਦੇ ਰਹੇ। ਫਿਰ ਤੁਸੀਂ ਇਹ ਸੁਖਬੀਰ ਬਾਦਲ ਹੋਰਾਂ ਦੇ ਸੁੱਖ ਵਿਲਾਸ ਹੋਟਲ ਬਾਰੇ ਤੇ ਇਹਨਾਂ ਦੇ ਪੰਪਾਂ ਬਾਰੇ ਤੇ ਇਹਨਾਂ ਦੀਆਂ ਬੱਸਾਂ ਬਾਰੇ ਤੇ ਇਹਨਾਂ ਦੇ ਉਹ ਬਾਲਾਸਰ ਵਾਲੇ ਫਾਰਮ 'ਚ ਜਾਂਦੀ ਨਹਿਰ ਬਾਰੇ ਗੱਲਾਂ ਕੀਤੀਆਂ, ਪਰ ਅੱਜ ਤੱਕ ਕਾਰਵਾਈ ਕਿਸੇ ਤੇ ਵੀ ਨਹੀਂ। ਭਗਵੰਤ ਮਾਨ ਸਾਹਿਬ, ਲੋਕ ਤੁਹਾਡੇ ਤੋਂ ਇਹ ਜਾਣਨਾ ਚਾਹੁੰਦੇ ਨੇ ਕਿ ਤੁਸੀਂ ਹੁਣ ਇਜਾਜ਼ਤ ਕਿਹਦੀ ਲੈਣੀ ਚਾਹੁੰਦੇ ਹੋ? ਜੇਕਰ ਤੁਸੀਂ ਮਾਣਹਾਨੀ ਦਾ ਕੇਸ ਜਿਹੜਾ ਸੁਖਬੀਰ ਬਾਦਲ ਨੇ ਤੁਹਾਡੇ ਤੇ ਕੀਤਾ ਹੈ, ਤਾਂ ਤੁਸੀਂ ਉਸ ਕੇਸ ਦੇ ਜਵਾਬ 'ਚ ਅਦਾਲਤ ਦੇ ਵਿੱਚ ਕਹਿ ਰਹੇ ਹੋ ਕਿ ਮੈਂ ਪੇਸ਼ ਕਰੂੰਗਾ ਸੁਖਬੀਰ ਬਾਦਲ ਹੋਰਾਂ ਦੀਆਂ ਨਵੇਂ ਚਿੱਠੇ ਮੈਂ ਖੋਲੂੰਗਾ, ਪਰ ਜੇਕਰ ਤੁਹਾਡੇ ਕੋਲ ਇਹਨਾਂ ਦਾ ਕੁਝ ਗੈਰ ਕਾਨੂੰਨੀ ਜਾਂ ਗਲਤ ਹੈਗਾ ਹੈ ਤਾਂ ਫਿਰ ਇਕੱਲੇ ਅਦਾਲਤ 'ਚ ਆਪਦੇ ਬਚਾਅ ਲਈ ਹੀ ਤੁਸੀਂ ਖੋਲ੍ਹਣਾ ਹੈ। ਕਾਰਵਾਈ ਕਿਉਂ ਨਹੀਂ ਕਰਦੇ? ਜਾਂ ਤੁਹਾਡੇ ਤੋਂ ਕਾਰਵਾਈ ਹੋ ਨਹੀਂ ਰਹੀ? ਕੌਣ ਤੁਹਾਡੇ ਹੱਥ ਫੜਦਾ? ਕੌਣ ਤੁਹਾਨੂੰ ਰੋਕਦਾ ਮਾਨ ਸਾਹਿਬ? ਦੇਖੋ, ਜਦੋਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਿਆ ਸੀ, ਉਹਨੇ ਕਿਹਾ ਸੀ, "ਨਾ ਖਾਊਂਗਾ, ਨਾ ਖਾਣੇ ਦੂੰਗਾ।" ਤੇ ਬਾਅਦ ਦੇ ਵਿੱਚ ਬੜੇ ਬੀਜੇਪੀ ਦੇ ਨੇਤਾਵਾਂ ਤੇ ਬੜੀਆਂ ਸਾਰੀਆਂ ਗੱਲਾਂ ਉੱਠੀਆਂ, ਬੜੇ ਖਾਣ ਪੀਣ ਦੀਆਂ ਗੱਲਾਂ ਵੀ ਉੱਠੀਆਂ, ਪਰ ਕੋਈ ਕਾਰਵਾਈ ਮੋਦੀ ਸਾਹਿਬ ਹੋਰਾਂ ਨੇ ਨਹੀਂ ਕੀਤੀ। ਇੱਥੋਂ ਤੱਕ ਕਿ ਅਡਾਨੀ, ਉਹਨਾਂ ਦੇ ਨੇੜਲੇ ਵਿਅਕਤੀ ਦੇ ਉੱਪਰ ਬਹੁਤ ਵੱਡੇ ਖੁਲਾਸੇ ਹਿੰਡਨਬਰਗ ਦੀ ਰਿਪੋਰਟ ਨੇ ਕਰਤੇ, ਪਰ ਮੋਦੀ ਸਾਹਿਬ ਦੀ ਸਰਕਾਰ ਨੇ ਕੁਝ ਨਹੀਂ ਕੀਤਾ। ਤੇ ਭਗਵੰਤ ਮਾਨ ਸਾਹਿਬ, ਤੁਸੀਂ ਵੀ ਲਗਾਤਾਰ ਇਹ ਕਹਿੰਦੇ ਰਹੇ ਹੋ ਕਿ ਪੰਜਾਬ ਦੇ ਲੋਕਾਂ ਦਾ, ਜਨਤਾ ਦਾ, ਸਰਕਾਰੀ ਖਜ਼ਾਨੇ ਦਾ ਇੱਕ ਇੱਕ ਪੈਸਾ ਮੈਂ ਕਢਾਊਂਗਾ, ਜਿਹਨੇ ਜਿਹਨੇ ਵੀ ਖਾਧਾ ਹੈ ਮੈਂ ਹਿਸਾਬ ਲਊਂਗਾ। ਪਰ ਮਾਨ ਸਾਹਿਬ, ਠੀਕ ਹੈ, ਕੁਝ ਕੁ ਵਿਅਕਤੀਆਂ ਤੇ ਕਾਰਵਾਈ ਹੋਈ ਹੈ। ਪਿਛਲੇ ਟਾਈਮ ਦੇ ਵਿੱਚ ਅਕਾਲੀ ਕਾਂਗਰਸ ਦੇ ਕੁਝ ਵਿਅਕਤੀਆਂ ਤੇ ਕਾਰਵਾਈ ਤੁਸੀਂ ਕੀਤੀ ਹੈ। ਤੁਹਾਡੇ ਆਪਦੇ ਵੀ ਕੁਝ ਐਮਐਲਏ ਪੰਜਾਬ ਦੇ ਵਿੱਚ ਫੜੇ ਗਏ, ਜਿਵੇਂ ਕਿ ਰਤਨ ਕੋਟ ਫੱਤਾ ਬਠਿੰਡੇ ਵਾਲਾ ਹੋ ਗਿਆ, ਤੁਹਾਡਾ ਪਹਿਲਾ ਪਲੇਠਾ ਸਿਹਤ ਮੰਤਰੀ ਸਿੰਗਲਾ ਹੋ ਗਿਆ, ਪਰ ਕੁਝ ਬਾਰੇ ਤੁਹਾਡੀ ਕਾਰਵਾਈ ਅੱਗੇ ਨਹੀਂ ਤੁਰੀ। ਜਿਵੇਂ ਕਿ ਕਟਾਰੂ ਚੱਕ ਦਾ ਮਾਮਲਾ ਉੱਠਿਆ, ਜਿਵੇਂ ਕਿ ਹੋਰ ਮਾਮਲੇ ਉੱਠੇ, ਫੌਜਾ ਸਿੰਘ ਸਰਾਰੀ ਸਾਹਿਬ ਦੇ ਉੱਪਰ ਬਹੁਤ ਵੱਡਾ ਦੋਸ਼ ਲੱਗਿਆ, ਅੱਜ ਤੱਕ ਉਹ ਜਾਂਚਾਂ ਲੋਕਾਂ ਦੇ ਸਾਹਮਣੇ ਨਹੀਂ ਆ ਸਕੀਆਂ। ਸੋ ਹੁਣ ਸੁਖਬੀਰ ਬਾਦਲ ਨੇ ਤੁਹਾਡੇ ਤੇ ਕੇਸ ਕੀਤਾ ਹੈ। ਮਿੱਤਰ ਪਿਆਰਿਓ, ਸੁਖਬੀਰ ਬਾਦਲ ਨੇ ਕੇਸ ਕੀਤਾ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ। ਤੇ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਮੈਂ ਅਦਾਲਤ ਦੇ ਵਿੱਚ ਸੁਖਬੀਰ ਬਾਦਲ ਹੋਰਾਂ ਦੇ ਇਕੱਲੇ ਹੁਣ ਇੱਕ ਬਾਲਾਸਰ ਵਾਲੇ ਬਾਰੇ ਨਹੀਂ, ਮੈਂ ਇਹਨਾਂ ਦੇ ਪੰਪਾਂ ਬਾਰੇ, ਇਹਨਾਂ ਦੀਆਂ ਬੱਸਾਂ ਬਾਰੇ, ਇਹਨਾਂ ਦੇ ਹੋਟਲਾਂ ਬਾਰੇ ਤੇ ਮਜੀਠੀਏ ਦਾ ਨਾਮ ਵੀ ਵਿੱਚ ਲਿਆ ਭਗਵੰਤ ਮਾਨ ਸਾਹਿਬ ਨੇ। ਇਹਨਾਂ ਸਾਰਿਆਂ ਨੂੰ ਮੈਂ ਮਤਲਬ ਕਿ ਅਦਾਲਤ ਦੇ ਵਿੱਚ ਦੱਸੂੰਗਾ ਵੀ ਇੱਥੇ ਇੱਥੇ ਇਹ ਐਂ ਗਲਤ ਕਰ ਰਹੇ ਨੇ। ਪਰ ਕੀ ਤੁਹਾਨੂੰ ਨਹੀਂ ਲੱਗਦਾ ਪੰਜਾਬੀਓ ਵੀ ਜੇਕਰ ਭਗਵੰਤ ਮਾਨ ਸਾਹਿਬ ਕੋਲ ਕੋਈ ਸਬੂਤ ਐਸੇ ਹੈਗੇ ਨੇ ਜਿਹੜੇ ਉਹ ਕਹਿੰਦੇ ਆ ਮੈਂ ਕਾਗਜ਼ ਪੇਸ਼ ਕਰੂੰਗਾ, ਮੈਂ ਸਬੂਤ ਪੇਸ਼ ਕਰੂੰਗਾ ਅਦਾਲਤ 'ਚ ਇਹਨਾਂ ਦੇ ਜਿਹੜੇ ਨਜਾਇਜ਼ ਕੰਮ ਨੇ ਉਹਨਾਂ ਦੇ, ਤਾਂ ਫਿਰ ਇਕੱਲੇ ਅਦਾਲਤ 'ਚ ਸਬੂਤ ਪੇਸ਼ ਆਪਦੇ ਬਚਾਅ ਲਈ ਕਰਕੇ ਇੰਨਾ ਹੀ ਕੰਮ ਹੈ, ਕਾਰਵਾਈ ਕਿਉਂ ਨਹੀਂ? ਜੇਕਰ ਸੱਚਮੁੱਚ ਸੁਖਬੀਰ ਬਾਦਲ ਹੋਰਾਂ ਦੇ ਕੋਈ ਨਜਾਇਜ਼ ਹੋਟਲ, ਨਜਾਇਜ਼ ਬੱਸਾਂ, ਨਜਾਇਜ਼ ਪੰਪ ਨੇ, ਕੋਈ ਗੈਰ ਕਾਨੂੰਨੀ ਹੈਗਾ ਸੱਚਮੁੱਚ, ਤਾਂ ਸੁਖਬੀਰ ਬਾਦਲ ਨੇ ਤਾਂ ਖੁਦ ਪੱਟ ਤੇ ਥਾਪੀ ਮਾਰੀ ਹੋਈ ਹੈ, ਚੈਲੰਜ ਕੀਤਾ ਹੋਇਆ ਮੁੱਖ ਮੰਤਰੀ ਨੂੰ। ਉਹਨਾਂ ਨੇ ਕਿਹਾ ਸੀ ਸੁਖਬੀਰ ਬਾਦਲ ਨੇ ਵੀ ਮੈਨੂੰ ਕਾਰਵਾਈ ਕਰ ਮੇਰੇ ਤੇ, ਜੇ ਮੇਰਾ ਕੁਝ ਵੀ ਨਜਾਇਜ਼ ਹੈ, ਮੇਰਾ ਕੁਝ ਵੀ ਗੈਰ ਕਾਨੂੰਨੀ ਹੈ। ਤਾਂ ਮੁੱਖ ਮੰਤਰੀ ਸਾਹਿਬ ਸੁਖਬੀਰ ਬਾਦਲ ਸਾਹਿਬ ਐਦਾਂ ਗੱਲਾਂ ਕਰਦੇ ਨੇ ਜਿਵੇਂ ਅੱਜ ਤੱਕ ਉਹਨਾਂ ਦੇ ਰਾਜ 'ਚ ਕੁਝ ਗਲਤ ਹੋਇਆ ਹੀ ਨਾ ਹੋਵੇ, ਜਿਵੇਂ ਕਿ ਅੱਜ ਤੱਕ ਉਹਨਾਂ ਦੀ ਸਾਰੀ ਜਾਇਦਾਦ, ਸਾਰਾ ਪੈਸਾ, ਕਰੋੜਾਂ ਰੁਪਈਏ ਦੀ ਆਮਦਨਾਂ, ਉਹ ਸਾਰਾ ਕੁਝ ਸਹੀ ਹੋਵੇ, ਜਾਇਜ਼ ਹੋਵੇ। ਤੇ ਹੁਣ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਕੋਲ ਬਹੁਤ ਕੁਝ ਆ ਉਹਨਾਂ ਬਾਰੇ, ਫਿਰ ਕਾਰਵਾਈ ਕਿਉਂ ਨਹੀਂ ਕਰਦੇ? ਕਿਤੇ ਤੁਹਾਡੀ ਪੰਜਾਬ ਸਰਕਾਰ ਦੀ ਵਿਜੀਲੈਂਸ ਕਿਤੇ ਸੁਖਬੀਰ ਬਾਦਲ ਦੇ ਜਾਂ ਚੰਨੀ ਦੇ ਜਾਂ ਕੈਪਟਨ ਅਮਰਿੰਦਰ ਦੇ ਜਾਂ ਰਾਜਾ ਵੜਿੰਗ ਦੇ ਕਿਤੇ ਵੀ ਕੋਈ ਕਾਰਵਾਈ ਕਿਉਂ ਨਹੀਂ ਕਰਦੀ? ਕੋਈ ਹੱਥ ਫੜਦਾ ਉਹਨਾਂ ਦੇ? ਸੋ ਮੁੱਖ ਮੰਤਰੀ ਸਾਹਿਬ, ਗੱਲਾਂ ਤੋਂ ਅੱਗੇ ਵਧੋ, ਐਕਸ਼ਨ ਕਰੋ, ਲਾਹੌਰੀ ਦਾਬੇ ਛੱਡੋ। ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਲੋਕ ਹੁਣ ਇਹ ਵੀ ਕਹਿੰਦੇ ਨੇ ਕਿ ਰਾਜਾ ਵੜਿੰਗ ਨੂੰ ਤੁਸੀਂ ਕਦੇ ਪ੍ਰਧਾਨਗੀ ਵਾਲਾ ਸਵਾਦ ਆਉਣ ਹੀ ਨਹੀਂ ਦਿੱਤਾ। ਕਰਦੇ ਤੁਸੀਂ ਕੁਝ ਹੈ ਨਹੀਂ, ਕਾਰਵਾਈ ਕਰ ਨਹੀਂ ਰਹੇ। ਜਦੋਂ ਹੀ ਉਹ ਵਿਚਾਰੇ ਨੂੰ ਚੇਤਾ ਆਉਂਦਾ ਕਿ ਮੈਂ ਤਾਂ ਸੱਚ ਕਾਂਗਰਸ ਦਾ ਪ੍ਰਧਾਨ ਆ, ਉਹ ਕੋਈ ਬਿਆਨ ਦੇ ਬਹਿੰਦਾ, ਉਦੋਂ ਤੁਸੀਂ ਅਗਲੇ ਦਿਨ ਕਹਿ ਦਿੰਦੇ ਹੋ ਬੱਸਾਂ ਦੀਆਂ ਬਾਡੀਆਂ, ਕਿਤੇ ਨਾ ਕਿਤੇ ਤੁਸੀਂ ਇਹ ਗੱਲ ਬੋਲ ਦਿੰਦੇ ਹੋ। ਉਹ ਫੇਰ ਵਿਚਾਰਾ 10, 15, 20 ਦਿਨ ਚੁੱਪ ਕਰ ਜਾਂਦਾ ਹੈ। ਫੇਰ ਜਦੋਂ ਤੁਹਾਡੇ ਦਬਕੇ ਦਾ ਉਹਨੂੰ ਚੇਤਾ ਭੁੱਲਦਾ ਹੈ ਤਾਂ ਲੋਕ ਕਹਿੰਦੇ ਉਹ ਫੇਰ ਇੱਕ ਅੱਧਾ ਪ੍ਰਧਾਨਗੀ ਵਾਲਾ, ਕਾਂਗਰਸ ਦੀ ਪ੍ਰਧਾਨਗੀ ਵਾਲਾ ਬਿਆਨ ਦੇ ਛੱਡਦਾ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਜੀ, ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ ਇਸ ਲਈ ਕਿ ਤੁਸੀਂ ਉਹ ਵੱਡੀਆਂ ਉਮੀਦਾਂ ਪੂਰੀਆਂ ਕਰੋ ਜੋ ਤੁਸੀਂ ਬਦਲਾਅ ਦੀ, ਇਨਕਲਾਬ ਦੀ ਗੱਲ ਕੀਤੀ ਸੀ। ਪਰ ਅਜੇ ਤੱਕ ਲੋਕਾਂ ਨੂੰ ਰੁਜ਼ਗਾਰ ਦੇ ਪੱਖੋਂ, ਲੋਕਾਂ ਨੂੰ ਗਰੀਬੀ ਤੇ ਅਮੀਰੀ ਦੇ ਪਾੜੇ ਦੇ ਪੱਖੋਂ, ਨਸ਼ਿਆਂ ਦੇ ਪੱਖੋਂ ਜਾਂ ਹੋਰ ਵੱਡੀਆਂ ਸਮੱਸਿਆਵਾਂ ਦੇ ਪੱਖੋਂ ਕਿਤੇ ਵੀ ਬਹੁਤਾ ਬਦਲਾਅ ਵੇਖਣ ਨੂੰ ਨਹੀਂ ਜੇ ਮਿਲਿਆ। ਇਹ ਗੱਲ ਸੱਚੀ ਹੈ। ਤੁਸੀਂ ਬਣ ਗਏ ਮੁੱਖ ਮੰਤਰੀ, ਤੁਸੀਂ ਹੁਣ ਆਮ ਤੇ ਰਹੇ ਨਹੀਂ, ਤੇ ਜਦੋਂ ਮੁੱਖ ਮੰਤਰੀ ਬਣ ਗਏ ਹੋ ਤਾਂ ਤੁਹਾਡੇ ਲਈ ਬਹੁਤ ਕੁਝ ਬਦਲਿਆ। ਤੁਹਾਡੇ ਸਾਹਮਣੇ ਕੋਈ ਅਫਸਰ ਜਾਂ ਕੁਝ ਵੀ ਗਲਤ ਹੁੰਦਾ ਹੀ ਨਹੀਂ, ਤਾਂ ਇਸ ਕਰਕੇ ਤੁਹਾਨੂੰ ਇੰਜ ਲੱਗਦਾ, ਹਰੇਕ ਉੱਚੇ ਅਹੁਦੇ ਵਾਲੇ ਨੂੰ ਇਹ ਲੱਗਣਾ ਸ਼ੁਰੂ ਹੋ ਜਾਂਦਾ ਵੀ ਦੁਨੀਆ ਬਦਲ ਗਈ ਹੈ। ਪਰ ਦੁਨੀਆ ਨਹੀਂ ਬਦਲੀ ਹੁੰਦੀ, ਅਸਲ 'ਚ ਉਹਦੀ ਆਪਦੀ ਜ਼ਿੰਦਗੀ ਬਦਲੀ ਹੁੰਦੀ ਹੈ ਇਕੱਲੀ। ਇਸ ਕਰਕੇ ਪੰਜਾਬ ਦੇ ਲੋਕ ਉਹ ਬਦਲਾਅ ਵੇਖਣਾ ਚਾਹੁੰਦੇ ਨੇ ਜੋ ਮਾਨ ਸਾਹਿਬ ਤੁਸਾਂ ਕਿਹਾ ਸੀ। ਸੋ ਸੁਖਬੀਰ ਬਾਦਲ ਨੇ ਤਾਂ ਤੁਹਾਡੇ ਤੇ ਕਰਤਾ ਕੇਸ। ਹੁਣ ਤੁਸੀਂ ਕਹਿੰਦੇ ਹੋ ਕਿ ਅਦਾਲਤ 'ਚ ਮੈਂ ਇਹਦੇ ਹੋਰ ਵੀ ਬਹੁਤ ਸਾਰੇ ਕਾਗਜ਼ ਪੇਸ਼ ਕਰਾਂਗਾ, ਪਰ ਲਾਹੌਰੀ ਦਾਬਿਆਂ ਤੋਂ ਅੱਗੇ ਵੱਧ ਕੇ ਉਹ ਸਬੂਤ ਜਿਹੜੇ ਤੁਹਾਡੇ ਕੋਲ ਹੈਗੇ ਨੇ, ਉਹਨਾਂ ਦੇ ਆਧਾਰ ਤੇ ਕਾਰਵਾਈ ਵੀ ਕਰੋ। ਇਹ ਮੇਰੀ ਨਹੀਂ, ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ। ਬਹੁਤ ਮਿਹਰਬਾਨੀ।